ਹਾਂਜੀ ਮੈਂ ਕੈਪਟਨ ਹਰਜਿੰਦਰ ਸਿੰਘ ਤਪਰੀਆਂ ਸੰਗਤਪੁਰੇ ਅੱਜ ਅਸੀਂ ਪਿੰਡ ਕੱਪਰੀਆਂ ਨੇ ਸਮਰਾਹ ਤਸਵੀਰ ਅੱਜ ਸਾਰਿਆਂ ਨੇ ਮਿਲ ਕੇ ਜੋ ਪੰਚਾਇਤਾਂ ਬਣਨੀਆਂ ਨੇ ਉਹ ਪੰਚਾਇਤ ਦਾ ਸਰਬਸੰਮਤੀ ਦੇ ਨਾਲ ਪੂਰੇ ਨਗਰ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਸਾਰੀ ਪੰਚਾਇਤ ਆਪਾਂ ਸਰਬਸੰਮਤੀ ਨਾਲ ਬਣਾਉਣੀ ਹੈ ਉਹਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗਰਵਚਨ ਸਿੰਘ ਜੀ ਨੂੰ ਪਿੰਡ ਦੀ ਸਰਪੰਚੀ ਦੀ ਨਿਮੰਂਦਗੀ ਦਿੱਤੀ ਹੈ ਔਰ ਇਹਨਾਂ ਦੇ ਨਾਲ ਅਸੀਂ ਜੋ ਪੰਜ ਪੰਚ ਨੇ ਸਾਡੇ ਹਰ ਇੱਕ ਵਾਰਡ ਦਾ ਤਿੰਨ ਸਾਡੇ ਜੈਂਕਸ ਪੰਚ ਨੇ ਤੇ ਦੋ ਸਾਡੇ ਲੇਡੀਜ਼ ਪੰਚ ਨੇ ਉਹ ਅਸੀਂ ਨਿਯੁਕਤ ਕਰ ਲਏ ਨੇ ਸਾਰੇ ਔਰ ਸੋ ਅਸੀਂ ਆਪਣਾ ਜੋ 4 ਤਰੀਕ ਨੂੰ ਪ੍ਰੋਗਰਾਮ ਕਰਕੇ ਸਾਰਾ ਕੁਝ ਐਲਾਨਾਂਗੇ ਇਹ ਸਾਡਾ ਪਿੰਡ ਦਾ ਇੱਕ ਆਖਰੀ ਫੈਸਲਾ ਹੋ ਗਿਆ ਹੈ ਵੀ ਜਿਹੜੀ ਸਾਡੀ ਪੰਚਾਇਤ ਹੈ ਸਰਬਸੰਮਤੀ ਨਾਲ ਚੁਣ ਲਈ ਹੈ ਇਹ ਬੜੀ ਖੁਸ਼ੀ ਦੀ ਗੱਲ ਹੈ ਜਿਹੜਾ ਇੱਕ ਸਾਡੇ ਪਿੰਡ ਦਾ ਬਹੁਤ ਵੱਡਾ ਇੱਕ ਏਕਾ ਬਣਦਾ ਹੈ ਔਰ ਅਸੀਂ ਇੱਕ ਮਿਸਾਲ ਬਣਨਾ ਚਾਹੁੰਦੇ ਆ ਪਿੰਡ ਦੇ ਵੀ ਇਹ ਵੱਡਾ ਇੱਕ ਅਸੀਂ ਥੋੜਾ ਜਿਹਾ ਭੁੱਲ ਗਏ ਜੇ ਕਰਾ ਚੜਦੂ ਚਾਹੀ ਬੋਲੇ ਥੋਨੇ ਹਾਂ ਸੋਤ ਸ਼ੇਖਰ ਜਰੂ ਕੋਈ ਨਹੀਂ ਕੋਈ ਨਹੀਂ ਠੀਕ ਹੈ ਜੀ ਠੀਕ ਹੈ ਵਧੀਆ ਨਹੀਂ ਖਾਵੇ ਦੇਗਾ ਅੱਜ ਦਾ ਪਤੀ ਜੋੜੇ ਖਾਲੂ ਠੀਕ ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੋਣਨੀ ਸੀ ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਆ ਚੁਣ ਲਈ ਹੈ ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗੁਰਵਚਨ ਸਿੰਘ ਜੀ ਨੂੰ ਚੁਣਿਆ ਹੈ ਇਹਨਾਂ ਦੇ ਨਾਲ ਅਸੀਂ ਪੰਜ-ਪੰਜ ਚੁਣੇ ਨੇ ਜਿਹਦੇ ਵਿੱਚ ਦੋ ਲੇਡੀਜ਼ ਨੇ ਤੇ ਤਿੰਨ ਸਾਡੇ ਜੈਂਟਸ ਪੰਜ ਚੁਣੇ ਗਏ ਨੇ ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਹੈ ਸਾਰੇ ਹੀ ਖੁਸ਼ ਨੇ ਅਸੀਂ ਅੱਗੇ ਵੀ ਸਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ ਉਹ ਅਸੀਂ ਅੱਜ ਕੀਤਾ ਜੀ ਹੋਂ ਤੱਕ ਕਿੰਨੀ ਵਾਰ ਹੈ ਜਿਹੜੀ ਸਰਵਸੰਮਤੀ ਨਾਲ ਅੱਗੇ ਇਲੈਕਸ਼ਨ ਹੁੰਦੇ ਨੇ ਤੁਹਾਡੇ ਪਿੰਡ ਦੇ ਸਾਡੇ ਪਿੰਡ ਜੀ ਹਾਲ ਤੱਕ ਸਿਰਫ 2 ਵਾਰੀ ਇਲੈਕਸ਼ਨ ਹੋਏ ਨੇ 3 ਵਾਰ ਇਲੈਕਸ਼ਨ ਹੋਏ ਨੇ ਇਸ ਤੋਂ ਪਹਿਲਾਂ ਵੀ ਸਾਡੀ ਸਰਵਸੰਮਤੀ ਨਾਲੇ ਪੰਚਾਇਤ ਬਣਦੀ ਰਹੀ ਆ ਔਰ ਹੁਣ ਅਸੀਂ ਸਾਰੇ ਪਿੰਡ ਨੇ ਤਹੀਹਾ ਲਿਆ ਸੀਗਾ ਵੀ ਇਹ ਜਿਹੜੇ ਆਪਾਂ ਜਿਹੜੀ ਵੋਟਾਂ ਵਾਲਾ ਸਿਸਟਮ ਹੈ ਇਹਨੂੰ ਛੱਡ ਕੇ ਇੱਕ ਝਟੋਕੇ ਇੱਕ ਝੰਡੇ ਥੱਲੇ ਆ ਕੇ ਆਪਣਾ ਜੋ ਪਿੰਡ ਦਾ ਵਿਕਾਸ ਉਹਨੂੰ ਕਰੀਏ ਸਰਵਸੰਮਤੀ ਦੇ ਨਾਲੇ ਆਪਾਂ ਪੰਚਾਇਤਾਂ ਬਣਾਈਏ ਮੈਂ ਸਰਪੰਚ ਗੁਰਪ੍ਰੀਤ ਸਿੰਘ ਪਿੰਡ ਟੱਪਰੀਆਂ ਤਹਿਸੀਲ ਸਮਰਾਲਾ ਬਲਾਕ ਮਛਵਾੜਾ ਤੋਂ ਬੋਲ ਰਿਹਾ ਸਾਡੇ ਪਿੰਡ ਅੱਜ ਸਵੇਰੇ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਅਸੀਂ ਆਪਣੀ ਪੰਚਾਇਤ ਸਰਬਸੰਤੀ ਨਾਲ ਚੁਣ ਰਹੇ ਹਾਂ ਜਿਦੇ ਵਿੱਚ ਅਸੀਂ ਗੁਰਵਚਨ ਸਿੰਘ ਸਨ ਅਫ ਹਰਪਾਲ ਸਿੰਘ ਨੂੰ ਸਰਪੰਚ ਨਿਯੁਕਤ ਕੀਤਾ ਹੈ ਤੇ ਪੰਜ ਪੰਜ ਨਿਯੁਕਤ ਕੀਤੇ ਨੇ ਜਿਦੇ ਵਿੱਚ ਦੋ ਲੇਡੀਜ਼ ਹੀ ਨੇ ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਆਪਣਾ ਸਾਰਿਆਂ ਨੇ ਸਰਵਸੰਮਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ। ਪਾਰਟੀ ਵਗੈਰਾ ਦੇ ਨਿਸ਼ਾਨ ਤੇ ਕਿਹੜੇ ਨਹੀਂ ਨਹੀਂ ਇਹ ਗੱਲ ਨਹੀਂ ਹੈਗੀ ਅਸੀਂ ਪਾਰਟੀ ਵਾਈਂ ਤੋਂ ਉੱਠ ਕੇ ਕਿਉਂਕਿ ਅਸੀਂ ਪਹਿਲਾਂ ਹੀ ਵੋਟਾਂ ਦੇ ਵਿੱਚ ਇੱਕ ਗਿਰ ਵੋਟਾਂ ਦਾ ਬਾਈਕਟ ਕਰਿਆ ਸੀਗਾ। ਪਾਰਟੀ ਵਾਈ ਦਾ ਇਹਦੇ ਕੋਈ ਮਤਲਬ ਨਹੀਂ ਕਿਉਂਕਿ ਅਸੀਂ ਇੱਕ ਇਨਸਾਨ ਨੂੰ ਦੇਖ ਕੇ ਇਨਸਾਨਾਂ ਦੇ ਕੰਮ ਨੂੰ ਦੇਖ ਕੇ ਉਹਦੇ ਨਾਲ ਅਸੀਂ ਸਰਪੰਚ ਚੁਣਿਆ ਗਿਆ ਹੈ। ਗਾਹਾਂ ਨੂੰ ਵੀ ਅਸੀਂ ਬਗੈਰ ਪਾਰਟੀ ਤੋਂ ਸਰਪੰਚ ਚੁਣਾਂਗੇ। ਅੱਜ ਵੀ ਇਹ ਸਰਪੰਚ ਸਾਡੇ ਪਿੰਡ ਦਾ ਸਰਪੰਚ ਆ ਸਾਡੇ ਨਗਰ ਦਾ ਸਰਪੰਚ ਆ ਪਾਰਟੀ ਨਾਲ ਸਾਡਾ ਕਿਹ ਲਗਾ ਜੇ ਕਨ ਹੀਗਾ ਸਾਡੀਆਂ ਬਹੁਤ ਰਿਸ਼ਤੇਦਾਰੀਆਂ ਪਾਰਟੀਆਂ ਨਾਲ ਨੇ ਸਾਡੇ ਯਾਰਾ ਦੋਸਤਾਂ ਪਾਰਟੀਆਂ ਨਾਲ ਨੇ ਪਰ ਇਹ ਸਰਪੰਚ ਸਾਡਾ ਨਰੋਲ ਪਿੰਡ ਦਾ ਸਰਪੰਚ ਹੈ ਠੀਕ ਗੁਰਵਚਨ ਸਿੰਘ ਆ ਜੀ ਪਿੰਡ ਟੱਪਰੀਆਂ ਅੱਛਾ ਜੀ ਤੁਹਾਨੂੰ ਸੁਣਾਂਗੇ ਜੀ ਹਾਂ ਜੀ ਹਾਂ ਜੀ ਇਹਣਾ ਚਾਹਣਾ ਚਾਹੁੰਦੇ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡੇ ਚਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋਏ ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਹੈ ਸਾਰੇ ਕੰਮ ਕਰਵਾਵਾਂਗੇ ਇੱਕ ਨਗਰ ਦਾ ਬਹੁਤ ਧੰਨਵਾਦ ਆ ਇਹਨਾਂ ਨੇ ਸਰਬਜਮਤੀ ਨੇ ਮੈਨੂੰ ਮੌਕਾ ਦਿੱਤਾ ਮੈਂ ਇਹਨਾਂ ਦੇ ਪੂਰਨਿਆਂ ਤੇ ਪੂਰਾ ਉਤਰੂ ਧੰਨਵਾਦ